ਜੈਕਾਰਾ ਬੁਆ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅਸ ਪੂਰੀ ਬਾਬਾ ਤਲਾਬ ਡਿਵੈਲਪਮੈਂਟ ਕਮੇਟੀ ਬੈਠੀ ਦੀ ਹਾਂ। ਅਸੀਂ ਔਰ ਮਤਲਬ ਸਾਰੇ ਲਈ ਇੱਕ ਫੈਸਲਾ ਕੀਤਾ ਹੈ ਕਿ ਬਾਬਾ ਤਲਾਬ ਇੱਕ ਏਡਾ ਵੱਡਾ ਤੀਰਥ ਸਥਾਨ ਹੈ, ਜਿੱਥੇ ਲੱਖਾਂ ਦੀ ਤਾਦਾਦ 'ਚ ਯਾਤਰੂ ਆਉਂਦੇ ਨੇ, ਬਾਹਰਾਂ ਦੇ ਲੋਕ ਆਉਂਦੇ ਨੇ ਔਰ ਬੂਆ ਬਾਬੇ ਅੱਗੇ ਮੱਥਾ ਟੇਕਿਆ ਆਪਣੀਆਂ ਅਰਦਾਸਾਂ ਮੰਗ- ਮੰਗਦੇ ਨੇ। ਔਰ ਇਸ ਇੱਥੇ ਬੜਾ ਵੱਡਾ ਤਲਾਬ ਜਿਹੜਾ ਇੱਕ ਵੱਡਾ ਵੱਡਾ ਸਰੋਵਰ ਹੈ, ਜਿਸ ਵਿੱਚ ਲੱਖਾਂ ਹਜ਼ਾਰਾਂ ਦੀ ਤਾਦਾਦ ਵਿੱਚ ਮਛਲੀਆਂ ਰਹਿੰਦੀਆਂ ਨੇ। ਲੋਕ ਉਹਨਾਂ ਆਸਥਾ ਦੇ ਕੰਨੈ ਉਹਨੇ ਲੋਕ ਮਛਲੀਆਂ ਕੀ ਆਟਾ ਪਾਉਂਦੇ ਔਰ ਆਪਣੀਆਂ ਜਿਹੜੀ ਮਨੋਕਾਮਨਾ ਪੂਰੀਆਂ ਕਰਦੇ ਨੇ। ਅਸੀਂ ਵੀ ਬੜਾ ਸਾਰਿਆਂ ਹੀ ਦਿਖੀ ਹੈ, ਜਿਹੜੇ ਅੱਗੋਂ ਪਿੱਛੋਂ ਦੇ ਜਾਂ ਉੱਥੋਂ ਯਾਤਰੂ ਆਉਣੇ ਵਾਲੇ, ਬੜਾ ਅਫਸੋਸ ਆਉਂਦਾ ਹੈ। ਇੱਕ ਤੇ ਲੇਡੀ ਬਾਥਰੂਮ ਵਾਸ਼ਰੂਮ ਜਿਹੜੇ ਨੇ, ਜਨਾਨੀ ਔਰਤਾਂ ਜਿਹੜੀਆਂ ਨਹਾਈਐ ਮਤਲਬ ਨੰਗੀਆਂ ਬਾਹਰ ਕੱਪੜੇ ਬਦਲਦੀਆਂ ਨੇ। ਅਸੀਂ ਉੱਥੇ ਚਾਹੁੰਦੇ ਹਾਂ ਵੀ ਸ਼ੈੱਡ ਜਿਹੜੇ ਮਤਲਬ ਬਣੀ ਜਾਣ, ਤਾਂ ਕਿ ਪਰਦੇ ਬਣੀ ਜਾਣ, ਜਿੱਥੇ ਔਰਤਾਂ ਵਿਚਾਰੀਆਂ ਆਪਣੇ ਪ- ਕੱਪੜੇ ਜਿਹੜੇ ਬਦਲੀ ਸਕਣ, ਕਿਉਂਕਿ ਬਾਕੀ ਦੀ ਵੀ ਹੋਰ ਕੋਈ ਬੜੀ ਵੱਡੀ ਕੋਈ ਸੁਵਿਧਾ ਹੈ ਨਹੀਂ ਹੈ। ਬਾਹਰ ਜਾਣੇ ਕੀ ਟੱਟੀ ਪਿਸ਼ਾਬ ਦੂਆ ਤੀਆ ਜਾਣੇ ਵਾਸਤੇ ਵੀ ਕੋਈ ਕੋਈ ਪਰਦਾ ਨਹੀਂ ਹੈ। ਅਸੀਂ ਗੌਰਮੈਂਟ ਅੱਗੇ ਬੜੀ ਵਾਰੀ ਅਪੀਲ ਕੀਤੀ ਹੈ, ਲੇਕਿਨ ਅਸੀਂ ਸ਼ਰਮ ਆਉਂਦੀ ਹੈ ਕਿ ਐਡਾ ਵੱਡਾ ਤੀਰਥ ਸਥਾਨ ਹੋਣ ਦੇ ਨਾਤੇ ਗੌਰਮੈਂਟ ਨੇ ਇਹਦੀ ਤਰਫਾ ਕੋਈ ਧਿਆਨ ਨਹੀਂ ਦਿੱਤਾ। ਔਰ ਅਸੀਂ ਕਮੇਟੀ ਨੇ ਇੱਕ ਫੈਸਲਾ ਕੀਤਾ ਵੀ ਅਸ ਉੱਥੇ ਜਿਹੜੀ ਕਿ ਸ਼ੈੱਡ ਜਿਹੜੇ ਚਾਰ ਚਫੇਰਾ ਜਿਹੜੇ ਕਿ ਔਰਤਾਂ ਵਾਸਤੇ ਸ਼ੈੱਡ ਬਣਾਚੈ। ਔਰ ਅਸਾਂ ਅਸ ਚਾਹੁੰਦੇ ਵੀ ਜਿਹੜੇ ਕਿ ਲੋਕ ਕੋਈ ਸਹਿਯੋਗ ਦੇਣਾ ਚਾਹੁੰਦੇ ਨੇ, ਸਾਡੇ ਕੰਨੈ ਸਹਿਯੋਗ ਦੇਣ, ਕਿ ਪੁਜਾਰੀ ਲੋकें ਅ, ਅੱਜ ਤੱਕ ਨਾ ਉਸ ਜ- ਜ- ਕੋਈ ਦੇਖ ਰੇਖ ਨਹੀਂ, ਉਹਦੀ ਤਰਫਾ ਕੋਈ ਵਿਵਸਥਾ ਨਹੀਂ ਕੀਤੀ ਗਈ, ਕਿਉਂਕਿ ਜਿਹੜੀ ਚੜ੍ਹਤਲ ਆਉਂਦੀ ਹੈ ਉਹ ਸਭ ਉਹ ਆਪਣੇ ਘਰੇ ਗै ਲਈ ਜਾਂਦੇ ਆ ਔਰ ਆਪਣੇ ਗै ਖਰਚੇ ਫਰਚੇ ਚਲਾਉਂਦੇ ਨੇ ਤੇ ਬੂਆ ਬਾਬੇ ਦੇ ਨਾਂ ਪਰ ਕੋਈ ਵੀ ਪੈਸਾ ਲਾਈਏ ਰਾਜੀ ਨਹੀਂ ਹੈ। ਅਸ ਚਾਹੁੰਦੇ ਕਿ ਇਹ ਅਗਰ ਵਨ ਫੋਰਥ ਵੀ ਉੱਥੇ ਉਹ ਪੁਜਾਰੀ ਆਪਣਾ ਹਿੱਸਾ ਲਾਈ ਦੇਣ ਤਾਂ ਤਾਂ ਵੀ ਕੁਛ ਨਾ ਕੁਛ ਉੱਥੇ ਬਣਦਾ ਹੈ, ਲੇਕਿਨ ਉਹ ਉਹਨੇ ਲੋकें ਬਾਵੇ ਤਲਾਬ ਆਸਤੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਅਸੀਂ ਇਸੇ ਗੱਲਾਂ ਅ, ਸਾਰੀ ਗੈ ਜਨਤਾ ਅੱਗੇ ਅਰਜ਼ ਕਰਨੇ ਆ ਕਿ ਸਾਰੇ ਆਪਣੇ ਪੰਜਾਬ ਦੇ ਲੋਕ ਜਿਹੜੇ ਵੀ ਇੱਥੇ ਆਂ- ਯਾਤਰੂ ਆਉਂਦੇ ਨੇ, ਮੈਕਸੀਮਮ ਲੋਕ ਜਿਹੜੇ ਪੰਜਾਬ ਜਾਂ ਦੂਰ ਦਰਾਜ, ਮਤਲਬ ਪੂਰੇ all India, all all world ਦਾ ਲੋਕ ਇੱਥੇ ਬਾਬਾ ਦਾ ਮੱਥਾ ਟੇਕਦੇ ਨੇ ਆਣੀਐ।
ਪੰਜਾਬ ਪੰਜਾਬ
ਔਰ ਅਸ ਚਾਹੁੰਦੇ ਹਾਂ ਕਿ ਉੱਥੇ ਉਸ ਵਾਸਤੇ ਸੁਵਿਧਾ ਚਾਹੀਦੀ ਹੈ ਔਰ ਉਹਦੀ ਡਿਵੈਲਪਮੈਂਟ ਜਿਹੜੀ ਹੈ, ਅਸ ਗੌਰਮੈਂਟ ਅੱਗੇ ਅਰਜ਼ ਕਰਨੇ ਵੀ ਪਰ ਕਰੋ, ਲੇਕਿਨ ਪੁਜਾਰੀ, ਮੰਦਰ ਦੇ ਪੁਜਾਰੀ ਜਿਹੜੇ ਨੇ ਉਹ ਕੁਛ ਨਹੀਂ ਕਰੀਏ ਰਾਜੀ ਹਨ।
ਪੁਜਾਰੀ ਮੰਦਰ
ਇੰਨਾ ਗੈ ਅਸ ਆਖਦੇ ਹੋਈ ਅਸੀਂ ਕਮੇਟੀ ਨੇ ਫੈਸਲਾ ਕੀਤਾ ਤੇ ਜਿਹੜੇ ਵੀ ਲੋਕ ਸਹਿਯੋਗ ਦੇਣਾ ਚਾਹੁੰਦੇ ਨੇ ਜਾਂ ਅसेंगी ਹਿੰਮਤ ਦੇਣਾ ਚਾਹੁੰਦੇ ਨੇ ਤੇ ਅसें ਸਾਡੇ ਕन्नै ਸਹਿਯੋਗ ਕਰਨ ਔਰ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਵਿਵਸਥਾ ਜਿਹੜੀ ਕੀਤੀ ਜਾ, ਪਰਦੇ ਵਾਲੀ ਵਿਵਸਥਾ ਜਿਹੜੀ ਔਰਤਾਂ ਵਾਸਤੇ ਕੀਤੀ ਜਾ।
ਪੰਜਾਬ ਦੇ ਲੋਕਾਂ ਦੇ ਸੁਣਾਓ ਕਿਵੇਂ ਪੰਡਤੇ ਘਰ ਪਏ।
ਔਰ ਪੰਜਾਬ ਦੇ ਲੋਕ ਵੀ ਦਿਖਦੇ, ਉਹ ਵੀ ਇਸ ਗੱਲ ਆਖਦੇ ਪਏ ਪੰਡਤੇ ਲੋਕੇ ਮੰਦਰ ਦੀ ਚਰਚਾ ਦਾ ਕਰਨਾ ਆਪਣੇ ਗै ਘਰ ਭਰੇ, ਬੂਆ ਬਾਬੇ ਆਸਤੈ ਕੋਈ ਧਿਆਨ ਨਹੀਂ ਦਿੱਤਾ। ਉਹ ਤਲਾਬ ਆਸਤੈ ਅਸੀਂ ਗੌਰਮੈਂਟ ਅੱਗੇ ਵੀ ਆਖਿਆ ਵੀ ਇਸੀ ਅੰਮ੍ਰਿਤ ਸਰੋਵਰ ਇੱਕ ਸ਼ੇਪ ਦਿੱਤੀ ਜਾ, ਲੇਕਿਨ ਸਾਡੀ ਸਰਕਾਰ ਜਿਹੜੀ ਹੈ ਸਿਰਫ ਵੋਟ ਗै ਮੰਗਦੀ ਹੈ, ਹੋਰ ਕੁਛ ਨਹੀਂ ਮੰਗਦੀ ਹੈ। ਤੇ ਅਸੀਂ ਪਿੱਛੇ ਐਮ ਪੀ ਜਿਹੜੇ ਸਾਡੇ ਇਸ ਵੇਲੇ ਮੌਜੂਦਾ ਜੁਗਲ ਕਿਸ਼ੋਰ ਸ਼ਰਮਾ, ਉਹਦੇ ਕੰਨੈ ਅੱਗੇ ਵੀ ਅसें ਅਰਜ਼ ਕੀਤੀ ਕਿ ਇਸੇ ਇਸੀ ਅੰਮ੍ਰਿਤ ਸਰੋਵਰ ਦਾ ਇੱਕ ਪੈਟਰਨ ਦਿੱਤਾ ਜਾ ਔਰ ਵਿੱਚ ਜਿਹੜੀ ਕਿ ਬੈਰੀਅਰ ਲਾਤੇ ਜਾਣ ਤਾਂ ਕਿ ਬੱਚੇ ਜਿਹੜੇ ਵਿੱਚ ਤਲਾਅ ਦੇ ਵਿੱਚ ਨਹੀਂ ਜਾਣ। ਔਰ ਇੱਕ ਦੋ ਉੱਥੇ ਮੌਤ ਵੀ ਹੋ ਚੁੱਕੀ ਹੈ ਵਿੱਚ ਤਲਾਅ ਦੇ ਜਾਣੇ ਕੰਨੈ। ਅਸ ਚਾਹੁੰਦੇ ਕਿ ਉੱਥੇ ਬੈਰੀਅਰ ਲੱਗੀ ਜਾਣ, ਲੋਹੇ ਦੇ ਜੰਗਲੇ ਲੱਗੀ ਜਾਣ, ਤਾਂ ਕਿ ਲੋਕ ਜਿਹੜੇ ਅੰਦਰ ਤਲਾਅ ਵਿੱਚ ਨਹੀਂ ਜਾਣ ਔਰ ਮੱਛੀਆਂ ਵੀ ਉਹਦੇ ਕੰਨੈ ਸੇਫ ਰੌਹਣ, ਤਾਂ ਤਲਾਅ ਵਿੱਚ ਗੰਦਗੀ ਦਾ ਵੀ ਕੋਈ ਮਤਲਬ ਥੋੜ੍ਹੀ ਵਿਵਸਥਾ ਰਵੈ। ਇੰਨਾ ਗੈ ਅਸ ਆਖਦੇ ਹੋਈ ਇਹ ਤੁੰਦੇ ਅੱਗੇ ਅਰਜ਼ ਕਰਨੇ ਆਂ ਲੋकें अग्गें, ਇਹ ਯਾਨੀ ਕਿ ਥੋੜ੍ਹਾ ਪੁਜਾਰੀ ਗੀ ਲੋकें ਗੀ ਅਹਿਸਾਸ ਕਰਾਇਆ ਜਾ ਤਾਂ ਕਿ ਉਹ ਮੰਦਰ ਵਾਸਤੇ, ਤਲਾਅ ਵਾਸਤੇ ਕੁਛ ਨਾ ਕੁਛ ਆਪਣੀ ਤਰਫਾ ਪੈਸੇ ਦੇਣ। ਇੰਨਾ ਗੈ ਆਖਦੇ ਹੋਈ ਅਸ ਆਪਣਾ
ਜੈ ਜੈ ਬਾਬਾ।
ਜੈ ਬਾਬਾ ਜੀ।
ਮੈਂ ਇਹ ਗੱਲ ਆਖਾਂ, ਪੰਜਾਬ ਦੀ ਸੰਗਤ, ਜਾਣੀ ਕਿ ਬੁੱਗਾ ਬਾਬਾ ਜੀ ਸਭ ਤੋਂ ਜ਼ਿਆਦਾ ਸੰਗਤ ਪੰਜਾਬ ਦੀ ਹੈ। ਪੰਜਾਬ ਦੀ ਸ- ਸੰਗਤ ਨੇ ਜਾਣੀ ਕਿ ਪੁਜਾਰੀਆਂ ਦੇ ਉਹਨਾਂ ਮਹੰਤ ਦੇ ਘਰ ਭਰੇ, ਬੁੱਗਾ ਬਾਬਾ ਜੀ ਦੇ ਘਰ ਕੁਛ ਨਹੀਂ ਲਾਇਆ। ਅਸ ਚਾਹੁੰਦੇ ਹਾਂ ਪੰਜਾਬ ਦੀ ਸੰਗਤ ਕੀ ਅਸ ਚਾਹੁੰਦੇ ਹਾਂ ਕਿ ਅਸ ਮਿਲੀ ਜੁਲੀ ਸਾਡੀ ਨਾ ਕਮੇਟੀ ਕन्नै ਕੰਨੈ ਲੱਗਣ ਔਰ ਜ਼ਿਆਦਾ ਕੋਲ ਜ਼ਿਆਦਾ ਇਸ ਬੁੱਗਾ ਬਾਬਾ ਦੀ ਨਾ ਡਿਵੈਲਪਮੈਂਟ ਕਰਾਉਣ। ਜੈ ਬੁੱਗਾ ਬਾਬਾ।